ਸਲੋਕੁ ਮਹੱਲਾ ਤੀਜਾ। ਸਤਿਗੁਰ ਤੇ ਜੋ ਮੁਹ ਫਿਰੇ ਸੇ ਬਧੇ ਦੁਖ ਸਹਾਹਿ। ਫਿਰਿ ਫਿਰਿ ਮਿਲਣੁ ਨ ਪਾਇਨੀ ਜੰਮਹਿ ਤੈ ਮਰਿ ਜਾਹਿ। ਸਤਿਗੁਰ ਤੇ ਜੋ ਮੁਹ ਫਿਰੇ ਸੇ ਬਧੇ ਦੁਖ ਸਹਾਹਿ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਵਾਰ ਦੀ 7ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 645 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਤਿਗੁਰ ਤੇ ਜੋ ਮੁਹ ਫਿਰੇ ਸੇ ਬਧੇ ਦੁਖ ਸਹਾਹਿ। ਅਰਥਾਤ ਕਿ ਜਿਨ੍ਹਾਂ ਵੀ ਅਭਾਗੇ ਜੀਵਾਂ ਦੇ ਮੂੰਹ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਫਿਰ ਗਏ, ਭਾਵ ਕਿ ਜਿਹੜੇ ਗੁਰੂ ਤੋਂ ਬੇਮੁਖ ਹੋ ਗਏ, ਸੇ ਬਧੇ ਦੁਖ ਸਹਾਹਿ, ਅਰਥਾਤ ਕਿ ਉਹ ਜਮਦੂਤਾਂ ਦੇ ਬੰਨ੍ਹੇ ਹੋਏ ਦੁੱਖਾਂ ਨੂੰ ਸਹਿਣਾ ਕਰਦੇ ਹਨ, ਝੱਲਣਾ ਕਰਦੇ ਹਨ। ਕਹਿੰਦੇ, ਫਿਰਿ ਫਿਰਿ ਮਿਲਣੁ ਨ ਪਾਇਨੀ ਜੰਮਹਿ ਤੈ ਮਰਿ ਜਾਹਿ। ਫਿਰ ਫਿਰ ਮਿਲਣ ਨਾ ਪਾਇਨੀ, ਅਰਥਾਤ ਕਿ ਦੁਬਾਰਾ ਦੁਬਾਰਾ ਹਰੀ ਪਰਮੇਸ਼ਰ ਜੀ ਦੇ ਨਾਲ ਮਿਲਣ ਦਾ ਮੌਕਾ ਉਹ ਪਾਉਂਦੇ ਨਹੀਂ। ਭਾਵ ਕਿ ਘੜੀ ਮੁੜੀ ਉਹਨਾਂ ਨੂੰ ਮਨੁੱਖਾ ਜਨਮ ਨਸੀਬ ਨਹੀਂ ਹੁੰਦਾ। ਜੰਮਹਿ ਤੈ ਮਰਿ ਜਾਹਿ, ਅਰਥਾਤ ਕਿ ਉਹ ਦੁਬਾਰਾ ਦੁਬਾਰਾ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ 'ਚ ਜੰਮਦੇ ਹਨ ਤੇ ਮਰ ਜਾਂਦੇ ਹਨ। ਕਹਿੰਦੇ, ਸਹਸਾ ਰੋਗ ਨ ਛੋਡਈ, ਦੁਖ ਹੀ ਮਹਿ ਦੁਖ ਪਾਹੇ। ਸਹਸਾ ਰੋਗ ਨ ਛੋਡਈ, ਅਰਥਾਤ ਕਿ ਉਹਨਾਂ ਨੂੰ ਕੋਈ ਚਿੰਤਾ, ਝੋਰਾ ਜਾਂ ਤੋਖਲਾ ਵਗੈਰਾ ਛੱਡਦਾ ਨਹੀਂ। ਰੋਗ ਉਹਨਾਂ ਨੂੰ ਛੱਡਦੇ ਨਹੀਂ, ਸਗੋਂ ਮਹਾਰਾਜ ਕਹਿੰਦੇ, ਦੁਖ ਹੀ ਮਹਿ ਦੁਖ ਪਾਹੇ, ਅਰਥਾਤ ਕਿ ਦੁੱਖਾਂ ਹੀ ਦੁੱਖਾਂ ਦੇ ਵਿੱਚ ਉਹ ਦੁੱਖਾਂ ਨੂੰ ਪਾਉਣਾ ਕਰਦੇ ਹਨ, ਦੁੱਖਾਂ ਨੂੰ ਝੱਲਣਾ ਕਰਦੇ ਹਨ। ਕਹਿੰਦੇ, ਨਾਨਕ ਨਦਰੀ ਬਖਸ ਲੇਹਿ ਸਬਦੇ ਮੇਲ ਮਿਲਾਹੇ। ਨਾਨਕ ਨਦਰੀ ਬਖਸ ਲੇਹਿ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਨਦਰ ਵਾਲਾ ਨਦਰੀ ਪਰਮੇਸ਼ਰ ਉਹਨਾਂ ਨੂੰ ਆਪਣੀ ਨਦਰ ਦੇ ਦੁਆਰਾ ਬਖਸ਼ ਲੈਂਦਾ ਹੈ। ਔਰ ਮਹਾਰਾਜ ਕਹਿੰਦੇ, ਸਬਦੇ ਮੇਲ ਮਿਲਾਹੇ, ਆਪਣੇ ਸ਼ਬਦ ਦੇ ਨਾਲ ਮੇਲ ਕੇ ਉਹ ਗੁਰਮੁਖਾਂ ਨੂੰ ਆਪਣੇ ਚਰਨਾਂ ਦੇ ਨਾਲ ਮਿਲਾਉਣਾ ਕਰਦਾ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੁਹ ਫਿਰੇ, ਤਿਨਾ ਠੌਰ ਨਾ ਠਾਉ। ਜਿਉ ਛੁੱਟੜ ਘਰ ਘਰ ਫਿਰੈ, ਦੁਹ ਚਾਰਣ ਬਦਨਾਉ।
ਜੋ ਸਤਿਗੁਰ ਤੇ ਮੁਹ ਫਿਰੇ, ਅਰਥਾਤ ਕਿ ਜਿਹੜੇ ਮੂੰਹ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਫਿਰ ਜਾਂਦੇ ਨੇ, ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਹਨ, ਤਿਨਾ ਠੌਰ ਨਾ ਠਾਉ, ਉਹਨਾਂ ਨੂੰ ਕੋਈ ਥਾਂ ਟਿਕਾਣਾ ਮਿਲਦਾ ਨਹੀਂ, ਨਸੀਬ ਨਹੀਂ ਹੁੰਦਾ। ਕਿਵੇਂ? ਮਹਾਰਾਜ ਕਹਿੰਦੇ, ਜਿਉ ਛੁੱਟੜ ਘਰ ਘਰ ਫਿਰੈ, ਜਿਵੇਂ ਛੁੱਟੜ ਇਸਤਰੀ, ਪਤੀ ਦੀ ਛੱਡੀ ਹੋਈ ਇਸਤਰੀ, ਮਹਾਰਾਜ ਕਹਿੰਦੇ ਘਰ ਘਰ ਭਟਕਦੀ ਫਿਰਦੀ ਹੈ। ਦੁਹਚਾਰਣ ਬਦਨਾਉ, ਅਰਥਾਤ ਕਿ ਉਹ ਦੁਰਾਚਾਰਣੀ ਹੋਣ ਦੇ ਨਾਤੇ, ਚਰਿੱਤਰਹੀਣ ਹੋਣ ਦੇ ਨਾਤੇ ਮਹਾਰਾਜ ਕਹਿੰਦੇ ਬਦਨਾਮ ਹੋ ਜਾਂਦੀ ਹੈ। ਕਹਿੰਦੇ ਨਾਨਕ ਗੁਰਮੁਖ ਬਖਸ਼ੀਐ ਸੇ ਸਤਿਗੁਰ ਮੇਲ ਮਿਲਾਹੁ। ਨਾਨਕ ਗੁਰਮੁਖ ਬਖਸ਼ੀਐ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਗੁਰਮੁਖਾਂ ਰੂਪੀ ਜੀਵ ਰੂਪੀ ਇਸਤਰੀਆਂ ਨੂੰ ਮਹਾਰਾਜ ਬਖਸ਼ ਲੈਂਦੇ ਹਨ, ਸੇ ਸਤਿਗੁਰ ਮੇਲ ਮਿਲਾਉ, ਅਰਥਾਤ ਕਿ ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਨਾਲ ਮੇਲ ਕੇ ਹਰੀ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦੇ ਹਨ। ਸੋ ਅੱਗੋਂ ਵਾਰ ਦੀ 7ਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜੋ ਸੇਵਹਿ ਸਤ ਮੁਰਾਰ ਸੇ ਭਵਜਲ ਤਰ ਗਿਆ। ਜੋ ਬੋਲਹਿ ਹਰ ਹਰ ਨਾਉ ਤਿਨਾ ਜਮ ਛੱਡ ਗਿਆ। ਜੋ ਸੇਵਹਿ ਸਤ ਮੁਰਾਰ, ਅਰਥਾਤ ਕਿ ਜਿਹੜੇ ਵੀ ਜੀਵ ਉਸ ਸਤ ਸਰੂਪ ਮੁਰਾਰੀ ਜੀ ਨੂੰ, ਪਰਮੇਸ਼ਰ ਜੀ ਨੂੰ ਸਰੇਵਣਾ ਕਰਦੇ ਨੇ, ਸਿਮਰਨਾ ਕਰਦੇ ਹਨ, ਸੇ ਭਵਜਲ ਤਰ ਗਿਆ, ਅਰਥਾਤ ਕਿ ਉਹ ਸੰਸਾਰ ਰੂਪੀ ਸਮੁੰਦਰ ਤੋਂ ਤਰ ਗਏ। ਕਹਿੰਦੇ ਜੋ ਬੋਲਹਿ ਹਰ ਹਰ ਨਾਉ ਤਿਨਾ ਜਮ ਛੱਡ ਗਿਆ। ਜਿਹੜਾ ਵੀ ਜੀਵ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਬੋਲਣਾ ਕਰਦਾ ਹੈ, ਆਪਣੇ ਮੁਖਾਰਬਿੰਦ ਦੇ ਨਾਲ ਉਚਾਰਨਾ ਕਰਦਾ ਹੈ, ਤਿਨ ਜਮ ਛੱਡ ਗਿਆ, ਅਰਥਾਤ ਕਿ ਉਹਨਾਂ ਨੂੰ ਜਮਦੂਤ ਛੱਡ ਜਾਂਦਾ ਹੈ। ਕਹਿੰਦੇ ਸੇ ਦਰਗਹ ਪੈਧੇ ਜਾਹੇ ਜਿਨਾ ਹਰ ਜਪ ਲਿਆ। ਤੇ ਉਹ ਗੁਰਮੁਖ ਗੁਰੂ ਪਿਆਰੇ ਦਰਗਾਹ ਦੇ ਵਿੱਚ ਪਹਿਨਾਏ ਜਾਂਦੇ ਹਨ, ਸਤਿਕਾਰੇ ਜਾਂਦੇ ਹਨ। ਕਿਹੜੇ? ਜਿਨ੍ਹਾਂ ਹਰ ਜਪ ਲਿਆ, ਜਿਨ੍ਹਾਂ ਨੇ ਉਸ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਹੈ। ਹਰ ਸੇਵਹਿ ਸੇਈ ਪੁਰਖ ਜਿਨਾ ਹਰ ਤੁਧ ਮਇਆ। ਹਰ ਸੇਵਹਿ ਸੇਈ ਪੁਰਖ, ਤੇ ਉਸ ਹਰੀ ਪਰਮੇਸ਼ਰ ਜੀ ਨੂੰ ਕੇਵਲ ਤੇ ਕੇਵਲ ਉਹੀ ਪੁਰਖ ਅਰਥਾਤ ਗੁਰਮੁਖ ਗੁਰੂ ਪਿਆਰੇ ਸਰੇਵਣਾ ਕਰਦੇ ਹਨ, ਸਿਮਰਨਾ ਕਰਦੇ ਹਨ। ਜਿਨਾ ਹਰ ਤੁਧ ਮਾਇਆ, ਜਿਨ੍ਹਾਂ ਤੇ ਹਰੀ ਪਰਮੇਸ਼ਰ ਜੀ ਤੁਹਾਡੀ ਮਾਇਆ ਅਰਥਾਤ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਰਹਿਮਤ ਹੁੰਦੀ ਹੈ। ਕਹਿੰਦੇ ਗੁਣ ਗਾਵਾ ਪਿਆਰੇ ਨਿਤ ਗੁਰਮੁਖੇ ਭ੍ਰਮ ਭਉ ਗਿਆ।
ਗੁਣ ਗਾਵਾਂ ਪਿਆਰੇ ਨਿਤ, ਅਰਥਾਤ ਕਿ ਹੇ ਪਿਆਰੇ ਪਰਮੇਸ਼ਰ ਜੀ, ਮੈਂ ਨਿਤ ਹੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਗੁਣਾਂ ਨੂੰ ਗਾਉਣਾ ਕਰਾਂ। ਕਿਹਨਾਂ ਦੇ? ਕਹਿੰਦੇ ਗੁਰਮੁਖਿ ਭ੍ਰਮ ਭਉ ਗਿਆ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜਿਨ੍ਹਾਂ ਦੇ ਅੰਦਰ ਦਾ ਭਉ ਅਰਥਾਤ ਡਰ ਤੇ ਭਰਮ ਭੁਲੇਖਾ ਜਾਂਦਾ ਰਿਹਾ। ਸੋ ਅੱਗੋਂ ਵਾਰ ਦੀ 8ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸਲੋਕ ਮਹੱਲਾ ਤੀਜਾ। ਥਾਲੈ ਵਿਚ ਤੈ ਵਸਤੂ ਪਈਓ, ਹਰਿ ਭੋਜਨ ਅੰਮ੍ਰਿਤ ਸਾਰ। ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰਾ। ਥਾਲੈ ਵਿੱਚ ਤੈ ਵਸਤੂ ਪਈਓ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਰੂਪੀ ਥਾਲ ਦੇ ਵਿੱਚ ਤਿੰਨ ਵਸਤੂਆਂ ਭਾਵ ਕਿ ਸਤ, ਸੰਤੋਖ ਤੇ ਵਿਚਾਰ ਵਗੈਰਾ ਪਈਆਂ ਹਨ। ਮਹਾਰਾਜ ਕਹਿੰਦੇ ਹਰਿ ਭੋਜਨ ਅੰਮ੍ਰਿਤ ਸਾਰ, ਉਹਨਾਂ ਦੇ ਥਾਲ ਦੇ ਵਿੱਚ ਮਾਨੋ ਹਰੀ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਰੂਪੀ ਸ੍ਰੇਸ਼ਟ ਭੋਜਨ ਪਿਆ ਹੋਇਆ ਹੈ। ਕਹਿੰਦੇ ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰਾ। ਜਿਤ ਖਾਧੈ ਮਨ ਤ੍ਰਿਪਤੀਐ, ਜਿਹੜੇ ਨਾਮ ਰੂਪੀ ਭੋਜਨ ਨੂੰ ਖਾਧਿਆਂ ਮਨ ਤ੍ਰਿਪਤ ਹੋ ਜਾਂਦਾ, ਸੰਤੋਖ ਦੇ ਵਿੱਚ ਆ ਜਾਂਦਾ। ਔਰ ਪਾਈਐ ਮੋਖ ਦੁਆਰ, ਮੁਕਤੀ ਦਾ ਦਰਵਾਜ਼ਾ ਪਾ ਲਈਦਾ ਹੈ। ਕਹਿੰਦੇ ਇਹੋ ਭੋਜਨ ਅਲਭ ਹੈ ਸੰਤਹੁ, ਲੱਭੈ ਗੁਰ ਵਿਚਾਰ। ਇਹੋ ਭੋਜਨ ਅਲਭ ਹੈ ਸੰਤਹੁ, ਅਰਥਾਤ ਕਿ ਹੇ ਸੰਤ ਜਨੋ, ਗੁਰਮੁਖੋ, ਗੁਰੂ ਪਿਆਰਿਓ, ਇਹ ਨਾਮ ਰੂਪੀ ਅੰਮ੍ਰਿਤ ਰੂਪੀ ਭੋਜਨ ਬਹੁਤ ਦੁਰਲੱਭ ਹੈ। ਮਹਾਰਾਜ ਕਹਿੰਦੇ ਲੱਭੈ ਗੁਰ ਵਿਚਾਰ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਦੇ ਸਦਕਾ ਲੱਭਦਾ ਹੈ। ਕਹਿੰਦੇ ਇਹ ਮੁਦਾਵਣੀ ਕਿਉ ਵਿੱਚੋਂ ਕੱਢੀਐ, ਸਦਾ ਰਖੀਐ ਉਰ ਧਾਰ। ਤੇ ਇਹ ਮੁਦਾਵਣੀ ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦਾ ਉਪਦੇਸ਼ ਅਥਵਾ ਮੰਤਰ ਜਾਂ ਫਿਰ ਗੁਰੂ ਪਾਤਸ਼ਾਹ ਜੀਆਂ ਦੀ ਜਿਹੜੀ ਬੁਝਾਰਤ ਹੈ, ਇਹਨੂੰ ਮਹਾਰਾਜ ਕਹਿੰਦੇ ਆਪਣੇ ਹਿਰਦੇ ਦੇ ਵਿੱਚੋਂ ਬਾਹਰ ਕਿਉਂ ਕੱਢਣਾ ਕਰੀਏ? ਸਗੋਂ ਸਦਾ ਰਖੀਐ ਉਰ ਧਾਰ, ਅਰਥਾਤ ਕਿ ਨਾਮ ਰੂਪੀ ਭੋਜਨ ਨੂੰ ਸਦਾ ਹੀ ਆਪਣੇ ਉਰ 'ਚ ਧਾਰਨ ਕਰਕੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਣਾ ਕਰੀਏ। ਕਹਿੰਦੇ ਇਹ ਮੁਦਾਵਣੀ ਸਤਿਗੁਰੂ ਪਾਈ, ਗੁਰ ਸਿੱਖਾਂ ਲੱਧੀ ਭਾਲ। ਤੇ ਇਹ ਜਿਹੜੀ ਮੁਦਾਵਣੀ ਅਰਥਾਤ ਬੁਝਾਰਤ ਸਤਿਗੁਰੂ ਪਾਤਸ਼ਾਹ ਜੀਆਂ ਨੇ ਆਪਣੇ ਸਿੱਖਾਂ ਨੂੰ ਪਾਉਣੀ ਕੀਤੀ ਹੈ, ਔਰ ਗੁਰ ਸਿੱਖਾਂ ਲੱਧੀ ਭਾਲ, ਤੇ ਗੁਰੂ ਮਹਾਰਾਜ ਜੀਆਂ ਦੇ ਸਿੱਖਾਂ ਨੇ ਭਾਲ ਕੇ ਲੱਭ ਲਈ, ਭਾਵ ਕਿ ਖੋਜ ਕੇ ਪ੍ਰਾਪਤ ਕਰ ਲਈ, ਇਸ ਨੂੰ ਸਮਝਣਾ ਕੀਤਾ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰਿ ਪਾਇਆ ਗੁਰਮੁਖ ਘਾਲ।
ਨਾਨਕ ਜਿਸ ਬੁਝਾਏ ਸੋ ਬੁਝਸੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹਨੂੰ ਵੀ ਇਹ ਬੁਝਾਰਤ ਬੁਝਾਉਣ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਇਸ ਬੁਝਾਰਤ ਨੂੰ ਬੁੱਝਣਾ ਕਰਦਾ ਹੈ। ਔਰ ਮਹਾਰਾਜ ਕਹਿੰਦੇ, ਹਰਿ ਪਾਇਆ ਗੁਰਮੁਖੇ ਘਾਲ, ਗੁਰਮੁਖਾਂ ਗੁਰੂ ਪਿਆਰਿਆਂ ਨੇ ਘਾਲ ਕਮਾਈ ਕਰਕੇ ਨਾਮ ਦੀ ਘਾਲਣਾ ਘਾਲ ਕੇ ਹਰੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਜੋ ਧੁਰ ਮੇਲੇ ਸੇ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ। ਆਪ ਵਿਛੋੜੇਨ ਸੇ ਵਿਛੁੜੇ, ਦੂਜਾ ਪਾਏ ਖੁਆਏ। ਜੋ ਧੁਰ ਮੇਲੇ ਸੇ ਮਿਲ ਰਹੇ, ਅਰਥਾਤ ਕਿ ਧੁਰ ਦਰਗਾਹੋਂ ਹੀ ਜਿਹੜੇ ਜੀਵ ਉਸ ਹਰੀ ਪਰਮੇਸ਼ਰ ਜੀ ਨੇ, ਗੁਰੂ ਮਹਾਰਾਜ ਜੀਆਂ ਨੇ ਮੇਲਣੇ ਕੀਤੇ ਹਨ, ਉਹੀ ਮਿਲ ਰਹੇ ਹਨ। ਸਤਿਗੁਰ ਸਿਉ ਚਿੱਤ ਲਾਏ, ਕਿਵੇਂ? ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਚਿੱਤ ਜੋੜ ਕੇ ਹਰੀ ਪਰਮੇਸ਼ਰ ਨਾਲ ਮਿਲ ਰਹੇ ਹਨ। ਕਹਿੰਦੇ, ਆਪ ਵਿਛੋੜੇਨ ਸੇ ਵਿਛੁੜੇ, ਦੂਜਾ ਪਾਏ ਖੁਆਏ। ਤੇ ਜਿਨ੍ਹਾਂ ਨੂੰ ਉਸ ਹਰੀ ਪਰਮੇਸ਼ਰ ਜੀ ਨੇ ਆਪ ਆਪਣੇ ਚਰਨਾਂ ਦੇ ਨਾਲੋਂ ਵਿਛੋੜਿਆ ਹੋਇਆ, ਕੇਵਲ ਤੇ ਕੇਵਲ ਉਹੀ ਵਿਛੋੜੇ ਹੋਏ ਹਨ। ਕਿਵੇਂ ਵਿਛੋੜੇ ਨੇ? ਮਹਾਰਾਜ ਕਹਿੰਦੇ, ਦੂਜਾ ਪਾਏ ਖੁਆਏ, ਜਿਹੜੇ ਦੂਜ ਭਾਵ ਦੇ ਵਿੱਚ ਪਾਤਸ਼ਾਹ ਜੀ ਨੇ ਆਪ ਹੀ ਖੁੰਝਾਏ ਹੋਏ ਹਨ। ਕਹਿੰਦੇ, ਨਾਨਕ ਵਿਣ ਕਰਮਾ ਕਿਆ ਪਾਈਐ, ਪੂਰਬ ਲਿਖਿਆ ਕਮਾਏ। ਨਾਨਕ ਵਿਣ ਕਰਮਾ ਕਿਆ ਪਾਈਐ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਕਰਮਾਂ ਤੋਂ ਬਗੈਰ, ਭਾਗਾਂ ਤੋਂ ਬਗੈਰ ਭਲਾ ਕੋਈ ਕੀ ਪਾ ਸਕਦਾ, ਭਾਵ ਕਿ ਕੁਝ ਵੀ ਨਹੀਂ। ਔਰ ਪੂਰਬ ਲਿਖਿਆ ਕਮਾਏ, ਅਰਥਾਤ ਕਿ ਪੂਰਬਲੇ ਕਰਮਾਂ ਦੇ ਮੁਤਾਬਕ ਜਿਹੜੀ ਜੀਵਾਂ ਦੇ ਮਸਤਕ ਦੇ ਵਿੱਚ ਲਿਖਤ ਪਈ ਹੈ, ਉਹਦੇ ਅਨੁਸਾਰ ਹੀ ਜੀਵ ਅੱਗੋਂ ਕਰਮਾਂ ਨੂੰ ਕਮਾਉਣਾ ਕਰਦੇ ਹਨ। ਸੋ ਅੱਗੋਂ ਵਾਰ ਦੀ 8ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਬਹਿ ਸਖੀਆਂ ਜਸ ਗਾਵਹਿ ਗਾਵਣਹਾਰੀਆਂ, ਹਰਿ ਨਾਮ ਸਲਾਹਿਓ ਨਿਤ ਹਰਿ ਕੋ ਬਲਿਹਾਰੀਆ। ਬਹਿ ਸਖੀਆਂ ਜਸ ਗਾਵਹਿ ਗਾਵਣਹਾਰੀਆਂ, ਅਰਥਾਤ ਕਿ ਗੁਰਮੁਖਾਂ ਰੂਪੀ ਸਖੀਆਂ ਬਹਿ ਕੇ ਹਰੀ ਪਰਮੇਸ਼ਰ ਜੀ ਦੇ, ਪਤੀ ਪਰਮੇਸ਼ਰ ਦੇ ਜਸ ਨੂੰ ਗਾਉਣਾ ਕਰਦੀਆਂ ਹਨ। ਜਿਹੜੀਆਂ ਗਾਵਣਹਾਰੀਆਂ, ਅਰਥਾਤ ਕਿ ਗਾਉਣ ਦੇ ਸਮਰੱਥ ਹਨ। ਕਹਿੰਦੇ, ਹਰਿ ਨਾਮ ਸਲਾਹਿਓ ਨਿਤ ਹਰਿ ਕੋ ਬਲਿਹਾਰੀਆ।
ਹਰਿ ਨਾਮ ਸਲਾਹਿਓ ਨਿਤ, ਅਰਥਾਤ ਕਿ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਨਿਤ ਹੀ ਸਦਾ ਹੀ ਸਲਾਹੁਣਾ ਕਰਿਓ। ਹਰਿ ਕਉ ਬਲਿਹਾਰੀਆ, ਤੇ ਹਰੀ ਪਰਮੇਸ਼ਰ ਜੀ ਤੋਂ ਅਸੀਂ ਬਲਿਹਾਰੇ ਜਾਂਦੀਆਂ ਹਾਂ, ਸਦਕੇ ਕੁਰਬਾਨ ਜਾਂਦੀਆਂ ਹਾਂ। ਕਹਿੰਦੇ ਜਿਨੀ ਸੁਣ ਮੰਨਿਆ ਹਰਿ ਨਾਉ ਤਿਨਾ ਹਉ ਵਾਰੀਆ। ਤੇ ਜਿਨ੍ਹਾਂ ਵੀ ਜੀਵ ਰੂਪੀ ਇਸਤਰੀਆਂ ਨੇ, ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੁਣ ਕੇ ਮੰਨਣਾ ਕੀਤਾ ਹੈ, ਤਿਨਾ ਹਉ ਵਾਰੀਆ, ਮੈਂ ਉਹਨਾਂ ਤੋਂ ਵਾਰਨੇ ਜਾਂਦੀ ਹਾਂ, ਸਦਕੇ ਕੁਰਬਾਨ ਜਾਂਦੀ ਹਾਂ, ਬਲਿਹਾਰ ਜਾਂਦੀ ਹਾਂ। ਕਹਿੰਦੇ ਗੁਰਮੁਖੀਆਂ ਹਰਿ ਮੇਲ ਮਿਲਾਵਣ ਹਾਰੀਆ। ਗੁਰਮੁਖੀਆਂ ਹਰਿ ਮੇਲ, ਅਰਥਾਤ ਕਿ ਹਰੀ ਪਰਮੇਸ਼ਰ ਜੀ ਸਾਨੂੰ ਉਹਨਾਂ ਗੁਰਮੁਖ ਰੂਪੀ ਜੀਵ ਇਸਤਰੀਆਂ ਦੇ ਨਾਲ ਮੇਲਣਾ ਕਰੋ, ਜਿਹੜੀਆਂ ਮਹਾਰਾਜ ਕਹਿੰਦੇ ਮਿਲਾਵਣ ਹਾਰੀਆਂ, ਹੋਰਨਾਂ ਨੂੰ ਹਰੀ ਪਰਮੇਸ਼ਰ ਦੇ ਨਾਲ ਮਿਲਾਉਣ ਦੇ ਸਮਰੱਥ ਹਨ। ਕਹਿੰਦੇ ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆ। ਹਉ ਬਲ ਜਾਵਾਂ ਦਿਨ ਰਾਤ, ਤੇ ਮੈਂ ਦਿਨ ਰਾਤ ਅਰਥਾਤ ਸਦਾ ਹੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਂਦਾ ਹਾਂ। ਉਹਨਾਂ ਜੀਵ ਰੂਪੀ ਇਸਤਰੀਆਂ ਤੋਂ ਸਦਕੇ ਕੁਰਬਾਨ ਜਾਂਦਾ ਹਾਂ, ਜਿਹੜੀਆਂ ਮਹਾਰਾਜ ਕਹਿੰਦੇ ਗੁਰ ਦੇਖਣ ਹਾਰੀਆਂ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਨੂੰ ਦੇਖਣ ਦੇ ਸਮਰੱਥ ਹਨ, ਦੇਖਣ ਦੇ ਯੋਗ ਹਨ। ਸੋ ਪਾਤਸ਼ਾਹ ਕਹਿੰਦੇ ਗੁਰਮੁਖੀਆਂ ਹਰਿ ਮੇਲ ਮਿਲਾਵਣ ਹਾਰੀਆ। ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਣ ਹਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।